ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਬਾਰਾਂ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਇਹ ਬਾਰਾਂ ਪੌੜੀਆਂ ਦੇ ਜਿਹੜੇ ਭਾਗ ਨੇ ਸੰਗਤ ਜੀ, YouTube ਦੀ ਪਲੇਲਿਸਟ ਵਿੱਚ ਪਏ ਨੇ। YouTube ਦੀ ਜਦੋਂ ਪਲੇਲਿਸਟ ਖੋਲੋਗੇ, ਉੱਥੇ ਸਾਰੀ ਸੰਥਿਆ ਪਈ ਹੋਈ ਹੈ। ਵੱਖੋ ਵੱਖ ਭਾਗ ਬਣਾਏ ਨੇ, ਵੱਖੋ ਵੱਖ ਪਾਠ ਬਣਾ ਕੇ ਪੰਜ ਬਾਣੀਆਂ, ਸੁਖਮਨੀ ਸਾਹਿਬ, ਬਾਵਨ ਅੱਖਰੀ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਸਾਰੀ ਸੰਥਿਆ ਤੇ ਇੱਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ ਸੰਗਤ ਜੀ, ਉਹ ਵੀ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਅੱਗੇ ਸ਼ੁਰੂ ਹੁੰਦੇ ਨੇ ਵੇਦ ਅਥਰਬਨ ਮਥਨ ਕਰ ਗੁਰਮੁਖ ਬਾ ਬਾਸੇਖਿਕ ਗੁਣ ਗਾਵੈ। ਹੁਣ ਸੰਗਤ ਜੀ ਧਿਆਨ ਰੱਖਣਾ, ਇੱਥੇ ਐੜਾ ਬੱਬਾ ਰਾਰਾ ਇੱਥੇ ਆਇਆ ਹੈ, ਪਰ ਜਿਹੜਾ ਪਾਠ ਇਸਦਾ ਉਚਾਰਨ ਹੈ ਇਹ ਥੱਥੇ ਦੇ ਨਾਲ ਹੈ, ਥੱਥੇ ਦੇ ਨਾਲ ਉਚਾਰਨ ਕਰਨਾ। ਵੇਦ ਅਥਰਬਨ, ਅਥਰਬਨ ਪੜ੍ਹਨਾ, ਅੱਬਰਬਨ ਨਹੀਂ ਕਹਿਣਾ, ਧਿਆਨ ਰੱਖਣਾ। ਕਈ ਵਾਰ ਐਪਾਂ ਦੇ ਵਿੱਚ ਲਿਖਤੀ ਰੂਪ ਵਿੱਚ ਗਲਤੀ ਆ ਜਾਂਦੀ ਹੈ। ਵੇਦ ਅਥਰਬਨ ਮਥਨ ਕਰ ਗੁਰਮੁਖ ਬਾਸੇਖਿਕ, ਬੱਬੇ ਕੰਨਾ ਸੱਸੇ ਲਾਂ, ਬਾਸੇਖਿਕ ਖੱਖੇ ਸਿਹਾਰੇ ਕੱਕਾ, ਬਾਸੇਖਿਕ ਇਕੱਠਾ ਹੀ ਪਾਠ ਉਚਾਰਨ ਕਰਨਾ, ਬਾਸੇਖਿਕ ਗੁਣ ਗਾਵੈ। ਅਥਰਬਨ ਵੇਦ ਨੂੰ ਵਿਚਾਰ ਕੇ ਗੁਰਮੁਖ ਕਨਾਦ ਨਾਮੇ, ਆਚਾਰੀਆਂ ਨੇ ਬਾਸੇਖਿਕ ਨਾਮੇ ਸ਼ਾਸਤਰ ਦੇ ਗੁਣ ਗਾਏ ਨੇ। ਕਹਿੰਦੇ ਜੇਹਾ ਬੀਜੈ ਸੋ ਲੁਣੈ, ਬੀਜੇ ਨਹੀਂ ਪੜ੍ਹਨਾ, ਬੀਜੈ ਦਲਾਵਾਂ ਦੇ ਨਾਲ, ਲੁਣੈ ਦਲਾਵਾਂ ਦੇ ਨਾਲ। ਜੈਸਾ ਬੀਜੈ ਸੋ ਲੁਣੈ, ਸਮੇਂ ਬਿਨਾ ਫਲ ਹੱਥ ਨਾ ਆਵੈ। ਕਹਿੰਦੇ ਜਿਹਾ ਕੋਈ ਬੀਜੇਗਾ ਤੇਹਾ ਕੱਟੇਗਾ, ਭਾਵ ਜੈਸੀ ਕਰਨੀ ਵੈਸੀ ਭਰਨੀ, ਸਮੇਂ ਬਿਨਾ ਫਲ ਹੱਥ ਨਹੀਂ ਆਉਂਦਾ। ਹੁਕਮੈ ਅੰਦਰ ਸਭ ਕੋ ਮੰਨੈ ਹੁਕਮ ਸੋ ਸਹਿਜ ਸਮਾਵੈ। ਹੁਣ ਹੁਕਮੈ ਅੰਦਰ ਸਭ ਕੋ, ਇੱਥੇ ਵਿਸਰਾਮ ਲਾਉਣਾ ਹੈ, ਮੰਨੈ ਹੁਕਮ ਇੱਥੇ ਜਮਕੀ ਲਾਉਣੀ ਹੈ, ਸੋ ਸਹਿਜ ਸਮਾਵੈ। ਹੁਕਮ ਦੇ ਅੰਦਰ ਸਾਰੀ ਸ੍ਰਿਸ਼ਟੀ ਹੈ। ਕਹਿੰਦੇ ਜੋ ਹੁਕਮ ਮੰਨੇ ਸਹਿਜ ਪਦ ਵਿਖੇ ਲੀਨ ਹੋਊ। ਆਪੋ ਕਛੂ ਨਾ ਹੋਵਈ ਬੁਰਾ ਭਲਾ ਨਹਿ ਮਨ ਵਸਾਵੈ, ਦਲਾਵਾਂ ਦੇ ਨਾਲ ਵਸਾਵੈ। ਆਪਣੇ ਵਸ ਕੁਝ ਨਹੀਂ ਹੈ, ਬੁਰਾ ਭਲਾ ਮਨ ਵਿਖੇ ਨਾ ਵਸਾਵੇ। ਭਈ ਮੈਂ ਕੀਤਾ ਹੈ ਇਹ ਤਾਂ ਸਮਾਂ ਹੀ ਕਰਦਾ ਹੈ। ਜੈਸਾ ਕਰ ਤੈਸਾ ਲਹੈ ਰਿਖ ਕਣਾਦਿਕ, ਕਣਾਦਿਕ ਕੱਕਾ ਨਾਣੇ ਕੰਨਾ, ਕਣਾਦਿਕ ਭਾਗ ਸੁਣਾਵੈ। ਜਿਹਾ ਕਰੇਗਾ ਤੇਹਾ ਫਲ ਕਹਿੰਦੇ ਉਹ ਪ੍ਰਾਣੀ ਲਵੇਗਾ, ਉਸ ਨੂੰ ਪ੍ਰਾਪਤ ਹੋਵੇਗਾ। ਇਹ ਕਣਾਦ ਰੇਖੀ ਕਹਿ ਕੇ ਲੋਕਾਂ ਨੂੰ ਸੁਣਾਉਂਦਾ ਹੈ। ਭਾਈ ਗੁਰਦਾਸ ਜੀ ਕੀ ਬਚਨ ਕਰਦੇ ਨੇ, ਸਤਜੁਗ ਕਾ ਅਨਿਆਏ ਸੁਣ।
ਇੱਕ ਫੇੜੇ ਸਭ ਜਗਤ ਮਰਾਵੈ। ਕਹਿੰਦੇ ਸਤਯੁਗ ਦੇ ਹਨੇਰ ਦੀ ਗੱਲ ਸੁਣਨਾ ਕਰੋ। ਇੱਕ ਕੁਕਰਮ ਕਰਦਾ ਸੀ, ਭਾਵ ਸਤਯੁਗ ਦੀ ਭਾਈ ਗੁਰਦਾਸ ਜੀ ਗੱਲ ਕਰ ਰਹੇ ਨੇ। ਕਹਿੰਦੇ ਸਤਯੁਗ ਦੀ ਗੱਲ ਤੁਸੀਂ ਸੁਣਨਾ ਕਰੋ, ਹਨੇਰ ਦੀ ਗੱਲ ਹੈ ਕਿ ਇੱਕ ਕੁਕਰਮ ਕੋਈ ਕਰਦਾ ਸੀ ਤੇ ਸਾਰਾ ਦੇਸ਼ ਹੀ ਮਰਦਾ ਸੀ, ਭਾਵ ਸਾਰੇ ਦੇਸ਼ ਨੂੰ ਸਜ਼ਾ ਮਿਲਦੀ ਸੀ। ਤ੍ਰੇਤੇ ਨਗਰੀ ਪੀੜੀਐ ਦੁਆਪਰ ਵੰਸ ਕੁਵੰਸ ਕਹਾਵੈ। ਕਹਿੰਦੇ ਫਿਰ ਤ੍ਰੇਤੇ ਵਿੱਚ ਨਗਰੀ ਪੜੀਂਦੀ ਸੀ। ਚਲੋ ਤ੍ਰੇਤਾ ਯੁੱਗ ਆਇਆ, ਫਿਰ ਉਸ ਜਿਹੜੇ ਨਗਰ ਦੇ ਵਿੱਚ ਰਹਿਣ ਵਾਲਾ ਸੀ ਜੀਵ, ਉਹ ਕੁਕਰਮ ਕਰਦੇ ਸੀ, ਉਸ ਨਗਰ ਨੂੰ ਸਜ਼ਾ ਮਿਲਦੀ ਸੀ। ਦੁਆਪਰ ਵੇਖੇ ਵੰਸ ਕੁਵੰਸ, ਖੋਟੀ ਵੰਸ ਕੋਹੀ ਜਾਂਦੀ ਸੀ। ਤੇ ਕਲਯੁਗ ਜੋ ਫੇੜੇ ਸੋ ਪਾਵੇ। ਪਰ ਇੱਥੇ ਹੁਣ ਭਾਈ ਗੁਰਦਾਸ ਜੀ ਕਹਿੰਦੇ ਕਲਯੁਗ ਦਾ ਸਮਾਂ ਇਹੋ ਜਿਹਾ ਹੈ, ਕਲਯੁਗ ਵਿਖੇ ਜੋ ਕਰਮ ਕਰੂਗਾ ਉਹੀ ਪਾਊ। ਇਹ ਕਰ ਕਰੇ ਸੋ ਇਹ ਕਰ ਪਾਏ। ਸੇਖ ਨਾਗ ਪਤੰਜਲ ਪਤੰਜਲ ਪੱਪੇ ਕੰਨ ਪੱਪੇ ਕੰਨਾ ਤੱਤੇ ਟਿੱਪੀ ਪਤੰਜਲ ਮਥਿਆ। ਇਹ ਪਤੰਜਲ ਇਕੱਠਾ ਹੀ ਪਾਠ ਬੋਲਣਾ ਹੈ, ਤੁਹਾਨੂੰ ਦੱਸਣ ਵਾਸਤੇ ਵੱਖਰਾ ਵੱਖਰਾ ਕਰਕੇ ਦੱਸਿਆ ਹੈ ਕਿ ਪਾਤੰਜਲ ਪਤੰਜਲ ਇਸ ਤਰ੍ਹਾਂ ਇਕੱਠਾ ਪਾਠ ਪੜ੍ਹਨਾ ਹੈ। ਸ਼ੇਖ ਨਾਗ ਪਤੰਜਲ ਮਥਿਆ ਗੁਰਮੁਖ ਸ਼ਾਸਤਰ ਨਾਗ ਸੁਣਾਈ। ਨਾਗਾਂ ਵਿੱਚੋਂ ਗੁਰਮੁਖ ਸ਼੍ਰੋਮਣੀ ਸ਼ੇਸ਼ ਨਾਗ ਹੈ। ਉਸ ਨਾਗ ਨੇ ਮੱਥ ਕੇ ਵੇਦਾਂ ਨੂੰ ਪਤੰਜਲ ਰਿਖੀ ਦਾ ਅਵਤਾਰ ਹੋ ਕੇ ਆਪਣੇ ਰਾਮ ਵਾਲਾ ਪਤੰਜਲ ਸ਼ਾਸਤਰ ਸੁਣਾਉਣਾ। ਵੇਦ ਅਥਰਵਣ ਬੋਲਿਆ ਜੋਗ ਬਿਨਾ ਨ ਭਰਮ ਚੁਕਾਈ। ਕਹਿੰਦੇ ਫਿਰ ਉਸ ਵੇਖੇ ਵੇਦ ਅਥਰਵਣ ਦੇ ਵਾਕ ਬੋਲੇ, ਭਾਈ ਜੋਗ ਤੋਂ ਬਾਝ ਭਰਮ ਨਹੀਂ ਹਟਦਾ, ਭਾਵ ਜੋਗ ਤੋਂ ਬਿਨਾਂ ਭਰਮ ਦੂਰ ਨਹੀਂ ਹੁੰਦਾ। ਧੁਨੀ ਇਹ ਕਿ ਜੋਗ ਪ੍ਰਾਣਾਯਾਮ ਸ੍ਰੇਸ਼ਟ ਹੈ। ਜਿਉ ਕਰ ਮੈਲੀ ਆਰਸੀ ਸਿਕਲ ਬਿਨਾ ਨਹਿ ਮੁਖ ਦਿਖਾਈ। ਜੇਕਰ ਮੈਲੀ ਆਰਸੀ ਵਿਖੇ ਸਿਕਲ ਕੀਤੇ ਬਾਝ ਮੂੰਹ ਨਹੀਂ ਦਿਸਦਾ। ਜੋਗ ਪਦਾਰਥ ਨਿਰਮਲਾ ਅਨਹਦ ਧੁਨ ਅੰਦਰ ਲਿਵ ਲਾਈ। ਜੋਗ ਪਦਾਰਥ ਵੱਡੀ ਸ਼ੁੱਧ ਵਸਤੂ ਹੈ ਤੇ ਅਨਹਦ ਧੁਨੀ ਦਸਮ ਦਵਾਰ ਵਿਖੇ ਬਿਰਤੀ ਲੱਗ ਜਾਂਦੀ ਹੈ। ਅਸ਼ਟ ਦਸ਼ਾ ਸਿੱਧ ਨੌ ਨਿਧੀ ਗੁਰਮੁਖ ਜੋਗੀ ਚਰਨ ਲਗਾਈ। ਕਹਿੰਦੇ ਫਲ ਇਹ ਹੈ ਕਿ ਅਠਾਰਾਂ ਸਿੱਧੀਆਂ ਤੇ ਨੌ ਨਿਧਾਂ ਜੋਗੀ ਗੁਰਮੁਖ ਦੇ ਪੈਰੀ ਲੱਗਦੀਆਂ ਹਨ। ਤ੍ਰਿਹੋ ਜੁਗਾਂ ਕੀ ਬਾਸਨਾ ਕਲਯੁਗ ਵਿੱਚ ਪਤੰਜਲ ਪਾਈ। ਤਿੰਨਾਂ ਯੁੱਗਾਂ ਦੀਆਂ ਵਾਸਨਾ ਕਲਯੁਗ ਵਿਖੇ ਪਤੰਜੀ ਨੇ ਪਾ ਲਈਆਂ ਹਨ। ਸਿੱਟਾ ਇਹ ਹੈ ਕਿ ਜੋ ਪਤੰਜਲ ਸ਼ਾਸਤਰ ਅਨੁਸਾਰ ਜੋਗ ਕਰਦਾ ਸੋ ਪਾ ਲੈਂਦਾ ਹੈ। ਹੱਥੋਂ ਹੱਥੀ ਪਾਈਐ ਭਗਤ ਜੋਗ ਕੀ ਪੂਰ ਕਮਾਈ। ਭਾਈ ਗੁਰਦਾਸ ਜੀ ਕਹਿੰਦੇ ਪਰੰਤੂ ਭਾਈ ਸਾਹਿਬ ਜੀ ਆਪਣਾ ਮਤ ਸੱਤਵੀਂ ਤੇ ਅੱਠਵੀਂ ਤੁਕ ਵਿਖੇ ਵੀ ਸ਼ਾਸਤਰਾਂ ਦੀ ਸਮਾਪਤੀ ਪਰ ਦੱਸਦੇ ਹਨ। ਹੁਣ ਸੰਗਤ ਜੀ ਇਹ ਪੌੜੀਆਂ ਨੇ ਭਾਈ ਗੁਰਦਾਸ ਜੀ ਵਾਰਾਂ ਦੀਆਂ। ਇੱਥੇ ਹੁਣ ਕਈ ਪੌੜੀਆਂ ਦੇ ਵਿੱਚ ਸੱਤ ਤੇ ਅੱਠ ਪੰਕਤੀਆਂ ਵੀ ਆਈਆਂ, ਪਰ ਪੌੜੀ ਦੇ ਵਿੱਚ ਟੋਟਲ ਪੰਜ ਜਾਂ ਛੇ ਪੰਕਤੀਆਂ ਆਉਂਦੀਆਂ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਈ ਵਾਰ ਆਉਂਦੀਆਂ, ਉਹਨਾਂ ਵਿੱਚ ਤੁਸੀਂ ਪੌੜੀਆਂ ਵੇਖੋਗੇ ਘੱਟੋ ਘੱਟ ਪੰਜ ਜਾਂ ਛੇ ਪੰਕਤੀ ਆਮ ਕਰਕੇ ਆਉਂਦੀਆਂ, ਪਰ ਇੱਥੇ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਪੌੜੀ ਜਿਹੜੀਆਂ ਪੰਕਤੀਆਂ ਸੱਤ ਅੱਠ ਪੰਕਤੀਆਂ ਆਉਂਦੀਆਂ। ਭਾਈ ਗੁਰਦਾਸ ਜੀ ਕਹਿੰਦੇ, ਪਰੰਤੂ ਭਾਈ ਸਾਹਿਬ ਜੀ ਆਪਣਾ ਮਤ ਸੱਤਵੀਂ ਤੇ ਅੱਠਵੀਂ ਤੁਕ ਵਿਖੇ ਭੀਸ਼ੀ ਸ਼ਸਤਰਾਂ ਦੀ ਸਮਾਪਤੀ ਪਰ ਦੱਸਦੇ ਹਨ, ਪਰ ਭਗਤੀ ਯੋਗ ਦੀ ਪੂਰੀ ਕਮਾਈ ਹੈ, ਇਸ ਦਾ ਫਲ ਹੱਥੋਂ ਹੱਥੀ ਪਾ ਲਈਦਾ ਹੈ। ਨਾਮ ਦਾਨ ਇਸ਼ਨਾਨ ਸੁਭਾਈ। ਭਾਈ ਗੁਰਦਾਸ ਜੀ ਕਹਿੰਦੇ ਇਸ ਭਗਤ ਯੋਗ ਦਾ ਰੂਪ ਨਾਮ ਦਾਨ ਦੇ ਇਸ਼ਨਾਨ ਹੈ, ਪਰੰਤੂ ਇਸ਼ਨਾਨ ਨਿਸ਼ਕਾਮ ਹੋ ਕੇ ਕਰੇ। ਸੁਭਾਈ ਸੁਭਾਵ ਚੰਗੇ ਪ੍ਰੇਮ ਦੇ ਨਾਲ, ਭਾਵ ਕਾਮਨਾ ਰਹਿਤ ਹੋ ਕੇ ਕੇਵਲ ਪ੍ਰੇਮ ਦੀ ਖਾਤਰ ਭਗਤੀ ਕਰਨਾ ਕਰੇ। ਸੰਗਤ ਜੀ, ਚੌਦਾਂ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।